ਪੰਜਾਬ ਸਰਕਾਰ ਵੱਲੋਂ ਸੂਬੇ ਨੂੰ ਨਸ਼ਾ ਮੁਕਤ ਸੂਬਾ ਬਣਾਉਣ ਲਈ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਨਸ਼ਾ ਤਸਕਰਾਂ ਖਿਲਾਫ ਸਖਤ ਐਕਸ਼ਨ ਲਿਆ ਜਾ ਰਿਹਾ ਹੈ। ਇਸ ਦਰਮਿਆਨ ਅਗਰ ਕਮਿਊਨਿਟੀ ਹੈਲਥ ਸੈਂਟਰ ਪਾਂਸਟਾ ਤੇ ਇੱਕ ਝਾਤ ਮਾਰੀਏ ਤਾਂ ਇਸ ਸੈਂਟਰ ਵਿੱਚੋਂ ਚਾਰ ਜ਼ਿਲ੍ਹਿਆਂ ਤੋਂ 250 ਤੋਂ 300 ਦੇ ਕਰੀਬ ਨੌਜਵਾਨ ਨਸ਼ਾ ਛੱਡਣ ਲਈ ਗੋਲੀ ਲੈ ਰਹੇ ਹਨ। ਪਰ ਭਰੋਸੇਯੋਗ ਸੂਤਰਾਂ ਵੱਲੋਂ ਮਿਲੀ ਜਾਣਕਾਰੀ ਅਨੁਸਾਰ ਕੁਝ ਨੌਜਵਾਨਾਂ ਨੂੰ ਮਿਲਣ ਵਾਲੀ ਇਹ ਗੋਲੀ ਉਸੇ ਹੀ ਨੌਜਵਾਨਾਂ ਵੱਲੋਂ ਦੂਸਰੇ ਨੌਜਵਾਨਾਂ ਨੂੰ 50 ਰੁਪਏ ਵਿੱਚ ਵੇਚਣ ਦੀ ਜਾਣਕਾਰੀ ਮਿਲੀ ਹੈ। ਇੱਥੇ ਹੀ ਬਸ ਨਹੀਂ, ਉਕਤ ਨੌਜਵਾਨਾਂ ਵੱਲੋਂ ਇਸ ਦੌਰਾਨ ਸਟਾਫ ਨਾਲ ਵੀ ਗਲਤ ਵਿਵਹਾਰ ਕੀਤਾ ਜਾ ਰਿਹਾ ਹੈ, ਜਿਸ ਦੀ ਜਾਣਕਾਰੀ ਹਸਪਤਾਲ ਦੇ ਸੀਨੀਅਰ ਮੈਡੀਕਲ ਅਫਸਰ ਨੂੰ ਦਿੱਤੀ ਜਾ ਚੁੱਕੀ ਹੈ।
ਸਰ, ਮੇਰਾ ਨਾਮ ਗੁਰਬੀਰ ਸਿੰਘ ਹੈ। ਮੈਂ ਐਜ਼ ਕਾਉਂਸਲਰ ਤੇ ਕੰਮ ਕਰਦਾ ਪਿਆ CSC ਪਾਂਸਟਾ ਦੇ ਵਿੱਚ।
ਠੀਕ ਸਰ, ਜਿਹੜੀ ਇੱਕ ਨਸ਼ਾ ਛਡਾਓ ਗੋਲੀ ਦਿੱਤੀ ਜਾ ਰਹੀ ਆ ਤੇ ਉਹ ਕਿੰਨੇ ਨੌਜਵਾਨ ਇੱਥੋਂ ਲੈ ਰਹੇ ਆ?
ਤੇ ਸਰ, ਆਪਣੇ ਕੋਲ ਤਕਰੀਬਨ ਡੇਲੀ ਦਾ ਡੇਲੀ 250 ਤੋਂ ਲੈ ਕੇ 300 ਦੇ ਵਿੱਚ ਵਿੱਚ OPD ਹੁੰਦੀ ਹੈ ਡੇਲੀ।
ਜੀ।
ਹਾਂਜੀ।
ਤੇ ਇਹ ਕਿਹੜੇ ਕਿਹੜੇ ਪਿੰਡਾਂ ਤੋਂ ਜਾਂ ਕਿਹੜੇ ਜ਼ਿਲ੍ਹਿਆਂ ਤੋਂ ਆ ਰਹੇ ਆ ਜੀ?
ਸਰ, ਇਹ ਮਤਲਬ ਕਿ ਲਾਗੇ ਬੰਨੇ ਆਪਣੇ ਜਲੰਧਰ ਜ਼ਿਲ੍ਹਾ ਲੱਗਦਾ ਵਾ, ਕਪੂਰਥਲਾ ਤੇ ਆਪਣਾ ਹੁਸ਼ਿਆਰਪੁਰ, ਤੇ ਕਈ ਥੋੜੇ ਵਾਲੇ ਪੇਸ਼ੈਂਟ ਨਵਾਂ ਸ਼ਹਿਰ ਤੋਂ ਹੈਗੇ ਆ, ਜਿੱਦਾਂ ਕਿ ਲਾਗੇ ਪਿੰਡ ਲੱਗਦੇ।
ਜੀ, ਤੇ ਕਿੰਨੇ ਕੁ ਪਿੰਡ ਬਣ ਜਾਂਦੇ ਆਈਡੀਆ ਜੀ?
ਇਹੀ ਕੋਈ ਤਕਰੀਬਨ ਕੋਈ 20 ਤੇ ਤਕਰੀਬਨ 15-20 ਦੇ ਹੈਗੇ ਪਿੰਡਾਂ ਦੇ ਮਤਲਬ ਕਿ ਪੇਸ਼ੈਂਟ ਆਪਣੇ ਕੋਲ ਜਿਹੜੇ ਡੇਲੀ ਦਾ ਡੇਲੀ ਆਉਂਦੇ।
ਠੀਕ ਹੈ, ਤੇ ਪਤਾ ਲੱਗਾ ਸੀਗਾ ਵੀ ਕਿ ਜੇ ਇੱਕ ਜਿਹੜੀ ਗੋਲੀਆਂ ਤੁਸੀਂ ਦੇ ਰਹੇ ਹੋ ਤੇ ਕੁਝ ਨੌਜਵਾਨ 50 ਰੁਪਏ ਦੀ ਬਾਹਰ ਸੇਲ ਕਰ ਰਹੇ ਆ।
ਹਾਂਜੀ।
ਇਹਦੇ ਬਾਰੇ ਕੋਈ SMO ਦੇ ਧਿਆਨ 'ਚ ਲਿਆਂਦਾ ਜੀ?
ਹਾਂਜੀ, ਬਿਲਕੁਲ ਸਰ, ਅਸੀਂ ਤਾਂ ਉਹਨਾਂ ਨੇ ਸਾਡੇ ਧਿਆਨ ਦੇ ਵਿੱਚ, ਇੱਥੋਂ ਤੱਕ ਪੰਚਾਇਤ ਦੇ ਵਿੱਚ ਧਿਆਨ ਦੇ ਵਿੱਚ ਲਿਆਂਦਾ ਗਿਆ ਵਾ ਕਿ ਉਹਨਾਂ ਨੂੰ ਆਖਿਆ ਗਿਆ ਕਿ ਇੱਥੇ ਪੁਲਿਸ ਵਾਲਿਆਂ ਦੀ ਕੁਝ ਵਗੈਰਾ ਨੌਕਰੀ ਮਤਲਬ ਕਿ ਲਾਓ ਤੇ ਫਿਰ ਤਾਂ ਜੋ ਇਸ ਚੀਜ਼ ਨੂੰ ਠੱਲ ਪਾਈ ਜਾ ਸਕੇ। ਵੈਸੇ ਤਾਂ ਅਸੀਂ ਆਪਣੀ ਗੋਲੀ ਇੱਥੇ ਖਵਾ ਕੇ ਸਾਰੇ ਪੇਸ਼ੈਂਟ ਨੂੰ ਭੇਜੀ।
ਹੁਣ ਖਵਾ ਕੇ ਗੋਲੀ ਭੇਜਦੇ ਹੋ ਜੀ?
ਤਕਰੀਬਨ ਸਾਰਿਆਂ ਨੂੰ ਖਵਾ ਕੇ ਭੇਜੀ ਦੇ, ਪਰ ਕੁਝ ਪੇਸ਼ੈਂਟ ਇਦਾਂ ਦੇ ਹੁੰਦੇ ਆ ਕਿ ਜਿਹੜੇ ਪ੍ਰਾਈਵੇਟ ਤੋਂ ਲੈ ਕੇ ਤੇ ਇੱਥੇ ਆ ਕੇ ਆਪਣੀ ਫਿਰ ਦਵਾਈ ਵੇਚਦੇ, ਕਿਉਂਕਿ ਆਪਾਂ ਤਾਂ ਇੱਥੋਂ ਹੋਮ ਡੋਜ਼ ਦਿੰਦੇ ਨਹੀਂ ਪਏ, ਡੇਲੀ ਦਾ ਡੇਲੀ ਦਵਾਈ ਆ ਕੇ ਖਾ ਕੇ ਜਾਂਦੇ ਆ। ਤੇ ਜਿਹੜੇ ਪ੍ਰਾਈਵੇਟ ਤੋਂ ਲੈਂਦੇ ਆ ਹੋਮ ਡੋਜ਼ ਕਿੰਨੇ ਕਿੰਨੇ ਦਿਨਾਂ ਦੀ, ਤੇ ਉਹ ਇੱਥੇ ਆਣ ਕੇ ਸਪਲਾਈ ਕਰਕੇ ਜਾਂਦੇ ਆ ਤੇ ਨਾਮ ਇਸ ਗੋਲੀ ਦਾ ਵੱਜਦਾ।
ਤੇ ਕੁਝ ਨੌਜਵਾਨ ਤੁਹਾਡੇ ਨਾਲ ਮਿਸਬਿਹੇਵ ਵੀ ਕਰ ਰਹੇ ਆ, ਤੇ ਕੋਈ ਪਤਾ ਲੱਗਾ ਜੀ?
ਕਰਦੇ ਆ, ਕਿਉਂਕਿ ਆਪਾਂ ਜੇ ਇਹਨੂੰ ਡੱਕਾਂਗੇ ਕੋਈ ਚੀਜ਼ ਤੋਂ, ਉਹ ਫਿਰ ਆਪਣੇ ਤੇ ਝਾੜੂ ਪੱਤੀ ਦਾ ਕਰਦਾ ਹੀ ਕਰਦਾ ਹੈਗਾ ਵਾ।
ਇਹਦੇ ਬਾਰੇ ਤੁਸੀਂ ਪ੍ਰਸ਼ਾਸਨ ਦੇ ਧਿਆਨ ਤੇ ਲਿਆਂਦਾ ਹੈ?
ਬਿਲਕੁਲ ਸਰ, ਮੈਂ ਐਪਲੀਕੇਸ਼ਨਾਂ ਉਹਨਾਂ ਨੂੰ ਲਿਖ ਕੇ ਦਿੱਤੀਆਂ ਹੋਈਆਂ ਵਾ ਸਾਰਿਆਂ ਨੂੰ।
ਪ੍ਰਸ਼ਾਸਨ ਪੂਰਾ ਕੋਆਪਰੇਟ ਕਰ ਰਿਹਾ ਹੈ?
ਹਾਂਜੀ, ਬਿਲਕੁਲ ਸਰ, ਹੁਣ ਬਿਲਕੁਲ ਕਰਦਾ ਪਿਆ।
ਇਸ ਸਾਰੇ ਮਾਮਲੇ ਦੀ ਥਾਣਾ ਰਾਵਲਪਿੰਡੀ ਨੂੰ ਸ਼ਿਕਾਇਤ ਮਿਲਣ ਤੋਂ ਬਾਅਦ ਥਾਣਾ ਮੁਖੀ Major Singh community health centre Pansta ਵਿਖੇ ਪਹੁੰਚੇ ਤੇ ਨੌਜਵਾਨਾਂ ਨੂੰ ਸਖਤ ਚੇਤਾਵਨੀ ਦਿੱਤੀ ਅਤੇ ਕਿਹਾ ਕਿ ਨੌਜਵਾਨਾਂ ਨੂੰ ਜੋ ਨਸ਼ਾ ਛੱਡਣ ਵਾਲੀ ਗੋਲੀ ਮਿਲ ਰਹੀ ਹੈ, ਉਹ ਗੋਲੀ ਸੈਂਟਰ ਵਿਖੇ ਹੀ ਖਾ ਕੇ ਜਾਣ।
ਉਨ੍ਹਾਂ ਕਿਹਾ ਕਿ ਅਗਰ ਕੋਈ ਵੀ ਨੌਜਵਾਨ ਇਸ ਦਾ ਗਲਤ ਇਸਤੇਮਾਲ ਕਰਦਾ ਪਕੜਿਆ ਗਿਆ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਉਨ੍ਹਾਂ ਨਾਲ ਹੀ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਮੋਟਰਸਾਈਕਲਾਂ ਉੱਪਰ ਸਰਕਾਰੀ ਨੰਬਰ ਪਲੇਟ ਜ਼ਰੂਰ ਲਗਵਾਉਣ। ਪਿੰਡ ਪਾਂਸਟਾ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਕੁਝ ਬੰਦਿਆਂ ਨੂੰ ਤੋਂ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੋਈ ਆ।
ਜੀ।
ਜੋ ਨੌਜਵਾਨ ਨਸ਼ਾ ਕਰਦੇ ਨੇ, ਉਹਨਾਂ ਦੇ ਅਸੀਂ ਕਾਰਡ ਬਣਾਉਣ ਵਾਸਤੇ, ਫ੍ਰੀ ਦਵਾਈ ਦੇਣ ਵਾਸਤੇ ਲੈ ਕੇ ਆਏ ਨੇ।
ਜੀ। ਜੀ।
ਤੇ ਕੋਈ ਹਸਪੀਟਲ ਸਾਹਿਬ ਵੱਲੋਂ ਵੀ ਇਹ ਸ਼ਿਕਾਇਤਾਂ ਆਈਆਂ ਸੀ ਕਿ ਕੁਝ ਦੇ ਨੌਜਵਾਨ ਹੁੰਦੇ ਨੇ, ਉਹ ਆ ਕੇ ਆਪਣੇ ਮੁਲਾਜ਼ਮਾਂ ਨਾਲ, ਜੋ ਸਰਕਾਰੀ ਮੁਲਾਜ਼ਮ ਆ, ਉਹਨਾਂ ਨਾਲ ਦੁਰਵਿਵਹਾਰ ਕਰਦੇ ਆ ਤੇ ਕੋਈ ਹੋਰ ਗਲਤ ਉਹਦੀ ਵਰਤੋਂ ਕਰਦੇ ਆ।
ਜੀ। ਜੀ। ਜੀ।
ਇਸ ਸੰਬੰਧ ਮੈਂ ਆਇਆ ਜੀ, ਕਿਉਂਕਿ ਮੈਂ ਇੱਥੇ ਆ ਕੇ ਦੇਖੇ ਆ ਕਿ ਕਈ ਨੌਜਵਾਨਾਂ ਦੇ ਨੰਬਰ ਪਲੇਟ ਮੋਟਰਸਾਈਕਲ ਦੇ ਉਹ ਸਹੀ ਨਹੀਂਗੇ।
ਜੀ। ਜੀ।
ਉਹਨਾਂ ਦੇ ਵਿੱਚ ਚਲਾਨ ਵੀ ਕੀਤੇ ਆ ਤੇ ਹਦਾਇਤ ਵੀ ਕੀਤੀ ਆ ਕਈਆਂ ਨੂੰ ਕਿ ਤੁਸੀਂ ਇਹ ਕੰਮ ਗਲਤ ਨਹੀਂ ਕਰਨਾ, ਜੋ ਗੋਲੀ ਖਾਣੀ ਆ ਮੌਕੇ 'ਤੇ ਖਾ ਕੇ ਜਾਓ, ਕੋਈ ਦੁਰਵਰਤੋਂ ਨਹੀਂ ਹੋਏਗੀ।
ਜੀ।
ਜੇ ਗਲਤ ਕੰਮ ਕਰਦਾ ਪਾਇਆ ਗਿਆ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਤੇ ਸਰ, ਕੁਝ ਸੁਣਨੇ ਚ ਆਇਆ ਹੈ ਵੀ ਇਹ ਜਿਹੜੀ ਗੋਲੀ ਆ, ਕੁਝ ਲੋਕ ਵੇਚ ਰਹੇ ਆ ਉਹਨੂੰ 50 ਰੁਪਏ ਦੀ ਕੀਮਤ ਦੇ ਵਿੱਚ।
ਮੈਂ ਇਹ ਇੱਥੇ ਆਪਣੇ ਐਸਐਮਓ ਸਾਹਿਬ ਨਾਲ ਗੱਲ ਕੀਤੀ ਆ, ਕਿਉਂਕਿ ਇਹਦੀ ਗੋਲੀ ਆ ਉਹ ਉਸ ਵੇਲੇ ਜੋ ਦਿੰਦੇ ਨੇ, ਉਸੇ ਮੂੰਹ ਤੇ ਪਾਉਂਦੇ ਨੇ।
ਜੀ। ਜੀ।
ਫਿਰ ਵੀ ਮੈਂ ਇਹਦਾ ਖਿਆਲ ਰੱਖੂੰਗਾ ਕਿ ਹਾਂ, ਕਿ ਮਤਲਬ ਕੋਈ ਗੋਲੀ ਭੁਲੇਖੇ ਨਾਲ ਕੋਈ ਵੇਚ ਨਹੀਂ ਦਿੰਦਾ, ਕੋਈ ਚਲਾਕੀ ਨਹੀਂ ਕਰ ਰਿਹਾ।
ਜੀ।
ਪਰ ਮੈਂ ਹੁਣ ਜੋ ਦੇਖਿਆ ਕਿ ਡਾਕਟਰ ਸਾਹਿਬ ਉਹਨਾਂ ਦੀ ਗੋਲੀ ਦਿੰਦੇ ਨੇ, ਉਸੇ ਮੂੰਹ ਤੇ ਪਾਉਣ ਦਾ ਕਹਿੰਦੇ ਆ ਤੇ ਫਿਰ ਉਹਨੂੰ ਦਿੰਦੇ ਆ।
ਤੇ ਸਰ, ਕੁਝ ਦੇਖਣੇ ਨੂੰ ਮਿਲਿਆ ਇੱਥੇ ਨੌਜਵਾਨ ਜਿਹੜੇ ਨਸ਼ਾ ਵਾਲੀ ਗੋਲੀ ਲੈ ਕੇ ਜਾਂਦੇ ਆ ਛੱਡਣ ਵਾਲੀ, ਉਹ ਬਾਹਰ ਹਸਪੀਟਲ ਦੇ ਬੈਠੇ ਰਹਿੰਦੇ ਆ, ਜਿਨ੍ਹਾਂ ਕੋ ਮਰੀਜ਼ਾਂ ਨੂੰ ਆਉਣ ਜਾਣ 'ਚ ਵੀ ਬੜੀ ਮੁਸ਼ਕਲ ਆਉਂਦੀ ਆ। ਇਹਦੇ ਬਾਰੇ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਜੀ?
ਦੇਖੋ ਜੀ, ਮੈਨੂੰ ਪਤਾ ਲੱਗਾ ਸੀ।
ਜੀ।
ਤੁਸੀਂ ਉਹ ਸਾਰੇ ਚੈੱਕ ਕਰ ਲਓ।
ਜੀ।
ਹੁਣ ਸਾਰੀ ਗੱਡੀਆਂ ਪਾਰਕਿੰਗ ਆ, ਰਸਤੇ ਸਾਫ਼ ਆ।
ਜੀ।
ਸਮੇਂ ਸਮੇਂ ਆ ਕੇ ਮੈਂ ਚੈੱਕ ਕਰਦਾ ਰਹੂੰਗਾ। ਜੋ ਕੋਈ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਹੋਵੇਗਾ, ਉਹਦੇ ਖਿਲਾਫ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਊਗੀ।